ਅਟਾਰੀ-ਵਾਹਗਾ ਸਾਂਝੀ ਚੈੱਕ ਪੋਸਟ ਤੇ ਆਮ ਲੋਕ ਅੱਜ ਸ਼ਾਮ ਤੋਂ ਝੰਡਾ ਉਤਾਰਨ ਦੀ ਰਸਮ ਨੂੰ ਦੇਖ ਸਕਣਗੇ। ਝੰਡਾ ਉਤਾਰਨ ਦੀ ਰਸਮ ਨੂੰ ਲੰਘੀ ਸ਼ਾਮ ਤੋਂ ਸ਼ੁਰੂ ਕਰ ਦਿੱਤਾ ਗਿਆ ਸੀ, ਪਰ ਕੱਲ੍ਹ ਸਿਰਫ ਇਸ ਵਿੱਚ ਮੀਡੀਆ ਨੂੰ ਬੁਲਾਇਆ ਗਿਆ ਸੀ। ਦੋ ਹੋਰ ਸਰਹੱਦੀ ਚੌਕੀਆਂ, ਫਿਰੋਜ਼ਪੁਰ ਵਿੱਚ ਹੁਸੈਨੀਵਾਲਾ ਤੇ ਫਾਜ਼ਿਲਕਾ ਵਿੱਚ ਸਾਦਕੀ ਤੇ ਅੱਜ ਤੋਂ ਆਮ ਲੋਕ ਝੰਡਾ ਉਤਾਰਨ ਦੀ ਰਸਮ ਦੇਖ ਸਕਣਗੇ। ਭਾਰਤ ਦੇ ਆਪਰੇਸ਼ਨ ਸਿੰਦੂਰ ਤੋਂ ਬਾਅਦ 8 ਮਈ ਤੋਂ ਸਰਹੱਦੀ ਚੌਕੀਆਂ ਤੇ ਰਸਮੀ ਪਰੇਡ ਨੂੰ ਰੋਕ ਦਿੱਤਾ ਗਿਆ ਸੀ। ਇਹ ਸਮਾਗਮ ਹੁਣ ਦੁਬਾਰਾ ਸ਼ੁਰੂ ਕਰ ਦਿੱਤਾ ਗਿਆ ਹੈ, ਪਰ 22 ਅਪ੍ਰੈਲ ਦੇ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਇਸ ਵਿੱਚ ਲੋੜੀਂਦੇ ਸੁਰੱਖਿਆ ਉਪਾਵਾਂ ਨੂੰ ਧਿਆਨ ਵਿੱਚ ਰੱਖਦਿਆਂ ਬਦਲਾਅ ਕੀਤੇ ਗਏ ਨੇ। ਪਹਿਲਾਂ ਪਰੇਡ ਦੇ ਲਈ ਗੇਟ ਖੋਲ੍ਹੇ ਜਾਂਦੇ ਸਨ, ਪਰ ਹੁਣ ਪਰੇਡ ਦੌਰਾਨ ਗੇਟ ਬੰਦ ਰਹਿਣਗੇ ਤੇ ਜਵਾਨ ਹੱਥ ਨਹੀਂ ਮਿਲਾਉਣਗੇ। ਨਾਲ ਹੀ ਕਿਸੇ ਵੀ ਮੌਕੇ ਤੇ ਮਠਿਆਈਆਂ ਜਾਂ ਤੋਹਫਿਆਂ ਦਾ ਆਦਾਨ ਪ੍ਰਦਾਨ ਨਹੀਂ ਹੋਵੇਗਾ। ਝੰਡਾ ਉਤਾਰਨ ਦੀ ਰਸਮ ਕੌਮੀ ਸੁਰੱਖਿਆ ਤੇ ਦੇਸ਼ ਭਗਤੀ ਦੀ ਭਾਵਨਾ ਦਾ ਪ੍ਰਤੀਕ ਹੈ। ਹਜ਼ਾਰਾਂ ਦੀ ਗਿਣਤੀ ਵਿੱਚ ਅਟਾਰੀ ਆਉਣ ਵਾਲੇ ਦਰਸ਼ਕਾਂ ਲਈ ਖਿੱਚ ਦਾ ਕੇਂਦਰ ਰਿਹਾ ਹੈ। ਇਸ ਸਮਾਗਮ ਵਿੱਚ ਦੇਸ਼ ਵਾਸੀਆਂ ਵਿੱਚ ਹਥਿਆਰਬੰਦ ਬਲਾਂ ਪ੍ਰਤੀ ਸ਼ੁਕਰਗੁਜ਼ਾਰੀ ਤੇ ਸਤਿਕਾਰ ਦੀ ਭਾਵਨਾ ਵਿਕਸਿਤ ਹੁੰਦੀ ਹੈ ਤੇ ਦੇਸ਼ ਪ੍ਰਤੀ ਗੌਰਵ ਤੇ ਰਾਸ਼ਟਰ ਸੇਵਾ ਲਈ ਇੱਕ ਨਵੀਂ ਊਰਜਾ ਦਾ ਸੰਚਾਰ ਹੁੰਦਾ ਹੈ।